ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਪੇੜ ਦੇ ਨੀਚੇ ਇੱਕ ਨਿੰਬੂ ਨਿਚੋੜ ਦੇਣਾ ਹੈ, ਇਸ ਦਰਖਤ ਦੇ ਨੀਚੇ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੁਸ਼ਮਣਾਂ ਤੋਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਅੱਤ ਮਚਾ ਰਹੇ ਹਨ, ਇਸ ਤਰੀਕੇ ਨਾਲ ਤੁਹਾਡੇ ਪਿੱਛੇ ਤੁਹਾਡੇ ਦੁਸ਼ਮਣ ਪਏ ਹੋਏ ਹਨ ਕਿ ਜੇਕਰ ਤੁਸੀਂ ਕੋਈ ਵੀ ਕੰਮ ਕਰਨ ਜਾਂਦੇ ਹੋ ਤੇ ਉਸ ਕੰਮ ਦੇ ਪਿੱਛੇ ਪਿੱਠ ਪਿੱਛੇ ਤੁਹਾਡੇ ਤੇ ਕੁਝ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ। ਕਹਿਣ ਤੋਂ ਭਾਵ ਕਿ ਗੁਪਤ ਵਿਧੀ ਨਾਲ, ਗੁਪਤ ਤਰੀਕੇ ਦੇ ਨਾਲ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ। ਇਸੇ ਹੀ ਤਰੀਕੇ ਨਾਲ ਜੇਕਰ ਤੁਸੀਂ ਆਪਣਾ ਬਿਜ਼ਨਸ ਕਰਨ ਜਾਂਦੇ ਹੋ, ਤੁਹਾਡੇ ਬਿਜ਼ਨਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਤੁਹਾਡੇ ਵਪਾਰ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਲੋਸ ਹੁੰਦਾ ਹੈ। ਇਸ ਤਰੀਕੇ ਨਾਲ ਜਿਹੜਾ ਤੁਹਾਡਾ ਦੁਸ਼ਮਣ ਹੈ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਂਦਾ ਹੈ, ਉਹ ਤੁਹਾਡੀ ਜਿਹੜੀ ਪ੍ਰਾਪਰਟੀ ਹੁੰਦੀ ਹੈ ਉਸ ਨੂੰ ਹੜੱਪਣਾ ਚਾਹੁੰਦਾ ਹੈ। ਜਿਹੜੀਆਂ ਤੁਹਾਡੇ ਘਰ ਦੀਆਂ ਲੇਡੀਜ਼ ਹੁੰਦੀਆਂ ਹਨ, ਉਹਨਾਂ ਦੇ ਉੱਪਰ ਆਪਣੀ ਮਾੜੀ ਨਜ਼ਰ ਰੱਖਦਾ ਹੈ। ਇਸ ਤਰ੍ਹਾਂ ਦੇ ਜਿਹੜੇ ਲੋਕ ਹੁੰਦੇ ਹਨ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੇ ਹਨ। ਪਰ ਸੰਗਤ ਜੀ, ਸਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ। ਬਸ ਤੁਹਾਨੂੰ ਇਸ ਛੋਟੇ ਜਿਹੇ ਉਪਾਅ ਨੂੰ ਕਰਨਾ ਹੋਵੇਗਾ। ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਇਹ ਪ੍ਰੋਬਲਮਾਂ, ਮੁਸ਼ਕਲਾਂ ਦੂਰ ਹੋਣਗੀਆਂ। ਇਹ ਬਹੁਤ ਜ਼ਿਆਦਾ ਸਿੰਪਲ ਤੇ ਸਰਲ ਜਿਹਾ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਦੁਸ਼ਮਣ ਨਾਮ ਦੀ ਚੀਜ਼ ਨਹੀਂ ਰਹੇਗੀ। ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ, ਤੁਹਾਡੇ ਪਰਿਵਾਰ ਦੇ ਵਿੱਚੋਂ ਹਮੇਸ਼ਾ ਦੇ ਹਮ ਹਮੇਸ਼ਾ ਦੇ ਲਈ ਹੀ ਖਤਮ ਹੋ ਜਾਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਨਾਲ ਹੈ, ਕਿਹੜਾ ਉਹ ਦਰਖਤ ਹੈ ਜਿਸ ਦੇ ਨੀਚੇ ਅਸੀਂ ਜਾ ਕੇ ਨਿੰਬੂ ਨਿਚੋੜ ਕੇ ਆਉਣਾ ਹੈ, ਕਿਸ ਤਰੀਕੇ ਨਾਲ ਅਸੀਂ ਇਹ ਉਪਾਅ ਕਰਨਾ ਹੈ ਤੇ ਕਦੋਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਨੂੰ ਇਹ ਉਪਾਅ ਕਰਨ ਦੇ ਲਈ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਇਸ ਉਪਾਅ ਦੇ ਵਿੱਚ ਸਿਰਫ ਇੱਕ ਖਾਸ ਚੀਜ਼ ਜੋ ਜਿਸ ਦੀ ਸਾਨੂੰ ਜ਼ਰੂਰਤ ਹੈ ਉਹ ਹੈ ਨਿੰਬੂ। ਜਿਹੜਾ ਅਸੀਂ ਨਿੰਬੂ ਲੈਣਾ ਹੈ ਉਹ ਇੱਕਦਮ ਸਾਫ਼ ਸੁਥਰਾ ਤੇ ਬੇਦਾਗ ਹੋਣਾ ਚਾਹੀਦਾ ਹੈ। ਕਹਿਣ ਤੋਂ ਭਾਵ ਕਿ ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਨਾ ਹੋਵੇ, ਇੱਕਦਮ ਫਰੈਸ਼ ਤੇ ਤਾਜ਼ਾ ਹੋਣਾ ਚਾਹੀਦਾ ਹੈ। ਇਸ ਨਿੰਬੂ ਨੂੰ ਲੈ ਕੇ ਤੁਸੀਂ ਇੱਕ ਅਜਿਹੇ ਦਰਖਤ ਦੇ ਕੋਲ ਚਲੇ ਜਾਣਾ ਹੈ। ਇਸ ਨੂੰ ਕਰਨ ਦੇ ਨਾਲ ਚਾਹੇ ਤੁਹਾਡੇ ਗੁਪਤ ਦੁਸ਼ਮਣ ਹੋਣ, ਚਾਹੇ ਇੱਕ ਹੈ ਚਾਹੇ ਦੋ ਦੁਸ਼ਮਣ ਹੋਣ ਤੇ ਚਾਹੇ ਲੱਖਾਂ ਕਰੋੜਾਂ ਹੋਣ, ਜਿੰਨੇ ਵੀ ਤੁਹਾਡੇ ਦੁਸ਼ਮਣ ਨੇ, ਚਾਹੇ ਸਾਹਮਣੇ ਤੋਂ ਨੇ ਚਾਹੇ ਪਿੱਠ ਪਿੱਛੇ ਨੇ, ਉਹ ਸਾਰੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਇਸ ਤਰੀਕੇ ਨਾਲ ਅੱਜ ਕੱਲ੍ਹ ਦੇ ਸਮੇਂ ਵਿੱਚ ਜੇਕਰ ਆਪਾਂ ਨਿੰਬੂ ਦੀ ਗੱਲ ਕਰੀਏ ਤਾਂ ਨਿੰਬੂ ਦੋ ਤਰ੍ਹਾਂ ਦੇ ਹੁੰਦੇ ਹਨ, ਇੱਕ ਪੀਲੇ ਰੰਗ ਦਾ ਹੁੰਦਾ ਹੈ ਤੇ ਇੱਕ ਹਰੇ ਰੰਗ ਦਾ ਹੁੰਦਾ ਹੈ। ਜਿਹੜਾ ਪੀਲਾ ਹੁੰਦਾ ਹੈ ਉਹ ਥੋੜ੍ਹਾ ਜਿਹਾ ਪੱਕਿਆ ਹੁੰਦਾ ਹੈ ਤੇ ਹਰਾ ਜੋ ਹੁੰਦਾ ਹੈ ਉਹ ਥੋੜ੍ਹਾ ਜਿਹਾ ਕੱਚਾ ਹੁੰਦਾ ਹੈ। ਅਸੀਂ ਪੀਲਾ ਜਿਹੜਾ ਨਿੰਬੂ ਹੈ ਪੂਰਾ ਪੱਕਿਆ ਹੋਇਆ, ਕਹਿਣ ਤੋਂ ਭਾਵ ਕਿ ਅਸੀਂ ਉਹ ਨਿੰਬੂ ਲੈਣਾ ਹੈ ਤੇ ਨਿੰਬੂ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਸੁੱਕਿਆ ਹੋਇਆ ਤੇ ਤਾਜ਼ੇ ਤੇ ਦਾਗੇ ਨਿੰਬੂ ਨੂੰ ਲਵਾਂਗੇ ਤਾਂ ਉਸ ਨੂੰ ਲੈਣ ਨਾਲ ਜਿਹੜਾ ਸਾਡਾ ਇਹ ਉਪਾਅ ਹੈ ਇਹ ਸਾਡਾ ਸਫਲ ਨਹੀਂ ਹੋਵੇਗਾ, ਕਿਉਂਕਿ ਸੁੱਕੀ ਹੋਈ ਚੀਜ਼ ਤੇ ਬੇਦਾਗ ਤੇ ਖਰਾਬ ਹੋਈ ਚੀਜ਼ ਦੇ ਨਾਲ ਸਾਨੂੰ ਕਦੇ ਵੀ ਲਾਭ ਨਹੀਂ ਹੁੰਦਾ। ਇਸੇ ਤਰ੍ਹਾਂ ਇਸ ਨਿੰਬੂ ਦੇ ਨਾਲ ਸਾਨੂੰ ਚਾਹੀਦਾ ਹੈ ਸੰਦੂਰ, ਤੇ ਸੰਦੂਰ ਵੀ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਕਾਮੀਆਂ ਹੁੰਦਾ ਹੈ ਤੇ ਜਿਹੜਾ ਇੱਕ ਸ਼੍ਰੀ ਹਨੂੰਮਾਨ ਜੀ ਨੂੰ ਚੜਾਇਆ ਜਾਂਦਾ ਹੈ, ਇੱਕ ਹੁੰਦਾ ਹੈ ਲਾਲ ਰੰਗ ਦਾ ਸੰਦੂਰ ਜੋ ਲੇਡੀਜ਼ ਯੂਜ਼ ਕਰਦੀਆਂ ਹਨ, ਉਹ ਵਾਲਾ ਸੰਦੂਰ। ਤੇ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਕਾਮੀਆਂ ਸੰਦੂਰ ਲੈਣਾ ਹੈ ਤੇ ਜਿਹੜਾ ਕਿ ਸ਼੍ਰੀ ਹਨੂੰਮਾਨ ਜੀ ਨੂੰ ਚੜਾਇਆ ਜਾਂਦਾ ਹੈ ਉਹ ਵਾਲਾ ਸੰਦੂਰ ਤੁਸੀਂ ਇਸ ਉਪਾਅ ਦੇ ਲਈ ਯੂਜ਼ ਕਰਨਾ ਹੈ। ਸੋ ਇਸੇ ਤਰ੍ਹਾਂ ਤੁਸੀਂ ਨਿੰਬੂ ਲੈ ਕੇ ਤੇ ਨਿੰਬੂ ਦੇ ਨਾਲ ਸੰਦੂਰ ਲੈ ਕੇ ਇੱਕ ਤੁਸੀਂ ਚਾਕੂ ਲੈ ਕੇ ਤੇ ਤੁਸੀਂ ਜਾਣਾ ਹੈ ਕਿੱਕਰ ਦੇ ਦਰਖਤ ਦੇ ਕੋਲ। ਜਿਹੜਾ ਕਿੱਕਰ ਦਾ ਦਰਖਤ ਹੁੰਦਾ ਹੈ ਉਹ ਬਬੂਲ ਦਾ ਦਰਖਤ ਹੁੰਦਾ ਹੈ। ਜਿਵੇਂ ਕਿ ਕਿੱਕਰ ਦੇ ਦਰਖਤ ਨੂੰ ਕੰਡੇ ਲੱਗੇ ਹੁੰਦੇ ਹਨ, ਇਸੇ ਤਰ੍ਹਾਂ ਬਾਬੁਲ ਦਾ ਦਰਖਤ ਜਿਹੜਾ ਹੈ ਉਸ ਨੂੰ ਵੀ ਕੰਡੇ ਹੁੰਦੇ ਹਨ। ਦਰਖਤ ਸੇਮ ਹੀ ਹੁੰਦਾ ਹੈ, ਅਲੱਗ-ਅਲੱਗ ਏਰੀਏ ਦੇ ਹਿਸਾਬ ਦੇ ਨਾਲ ਕਿਤੇ ਕਿੱਕਰ ਬੋਲਿਆ ਜਾਂਦਾ ਹੈ ਤੇ ਕਿਤੇ ਬਬੂਲ ਦਰਖਤ ਬੋਲਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ ਹੈ। ਇਸ ਉਪਾਅ ਨੂੰ ਤੁਸੀਂ ਹਫ਼ਤੇ ਦੇ ਵਿੱਚ ਚਾਰ ਦਿਨ ਕਰ ਸਕਦੇ ਹੋ, ਸ਼ਨੀਵਾਰ, ਐਤਵਾਰ ਤੇ ਸੋਮਵਾਰ ਤੇ ਮੰਗਲਵਾਰ। ਵੈਸੇ ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ, ਐਤਵਾਰ ਤੇ ਮੰਗਲਵਾਰ ਹੀ ਕਰੋ ਤਾਂ ਬਿਹਤਰ ਹੈ, ਪਰ ਤੁਸੀਂ ਸੋਮਵਾਰ ਦੇ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਚਾਰ ਦਿਨਾਂ ਦੇ ਵਿੱਚ ਜਦੋਂ ਤੁਹਾਨੂੰ ਸਮਾਂ ਮਿਲਦਾ ਉਸੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਸ ਦਰਖਤ ਦੇ ਕੋਲ ਜਾਣਾ ਹੈ ਤੇ ਤੁਸੀਂ ਸੁੱਕਾ ਸੰਦੂਰ ਲੈ ਕੇ, ਨਿੰਬੂ ਲੈ ਕੇ ਤੇ ਇੱਕ ਚਾਕੂ ਲੈ ਜਾਣਾ ਹੈ। ਜਿੰਨਾ ਹੀ ਵੱਡਾ ਇਹ ਦਰਖਤ ਹੋਵੇਗਾ ਓਨਾ ਹੀ ਜ਼ਿਆਦਾ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ। ਤੇ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਸ਼ੁਰੂ ਕਰ ਦਿਓਗੇ, ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਣਾ ਸ਼ੁਰੂ ਹੋ ਜਾਣਗੇ। ਇਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਕਿੱਕਰ ਦੇ ਦਰਖਤ ਦੇ ਕੋਲ ਜਾਣਾ, ਉੱਥੇ ਜਾ ਕੇ ਤੁਸੀਂ ਆਪਣੀ ਪ੍ਰਾਰਥਨਾ ਕਰਨੀ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਕਿ ਜਿਵੇਂ ਤੁਸੀਂ ਸਾਰੇ ਸੰਸਾਰ, ਸਾਰੀ ਦੁਨੀਆ ਦੀ ਜਿਵੇਂ ਤੁਸੀਂ ਆਪਣੇ ਕੰਡਿਆਂ ਦੇ ਨਾਲ ਰੱਖਿਆ ਕਰਦੇ, ਤੇ ਉਸੇ ਤਰੀਕੇ ਦੇ ਨਾਲ ਤੁਸੀਂ ਮੇਰੇ ਦੁਸ਼ਮਣਾਂ ਤੋਂ ਮੇਰੀ ਰੱਖਿਆ ਕਰਨੀ। ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਦੁਸ਼ਮਣ ਮੇਰੇ ਬਹੁਤ ਜ਼ਿਆਦਾ ਪਿੱਛੇ ਪਏ ਹੋਏ ਹਨ। ਕੋਈ ਵੀ ਕੰਮ ਮੈਂ ਸ਼ੁਰੂ ਕਰਦਾ, ਉਸ ਕੰਮ ਨੂੰ ਖਤਮ ਕਰ ਦਿੰਦੇ ਹਨ। ਜੇਕਰ ਮੈਂ ਕੋਈ ਦੁਕਾਨ ਲਗਾਉਂਦਾ ਹਾਂ ਤਾਂ ਮੇਰੀ ਉਸ ਦੁਕਾਨ ਨੂੰ ਖਤਮ ਕਰਕੇ ਰੱਖ ਦਿੰਦੇ ਹਨ। ਕੋਈ ਵੀ ਕੰਮ ਮੈਂ ਸ਼ੁਰੂ ਕਰਦਾ, ਉਹ ਕੰਮ ਮੇਰਾ ਫੇਲ ਹੋ ਜਾਂਦਾ, ਸਕਸੈਸਫੁਲ ਨਹੀਂ ਹੁੰਦਾ। ਜੇਕਰ ਮੈਂ ਕਿਸੇ ਜੋਬ ਦੇ ਲਈ ਅਪਲਾਈ ਕਰਦਾ, ਜੋਬ ਲਈ ਜਾਂਦਾ ਤਾਂ ਮੇਰੀ ਜੋਬ ਵੀ ਨਹੀਂ ਲੱਗਦੀ। ਇਸ ਤਰੀਕੇ ਨਾਲ ਜੇਕਰ ਸਾਡੇ ਘਰ ਵਿੱਚ ਸਾਡੇ ਵਿਆਹ ਸ਼ਾਦੀ ਤੋਂ ਲੈ ਕੇ ਵਿਆਹ ਸ਼ਾਦੀ ਨੂੰ ਲੈ ਕੇ ਗੱਲ ਚੱਲਦੀ ਤੇ ਅਸੀਂ ਕੋਈ ਲੜਕੀ ਵਾਲਿਆਂ ਨੂੰ ਦੇਖਣ ਜਾਂਦੇ ਜਾਂ ਸਾਡੀ ਕੋਈ ਗੱਲਬਾਤ ਚੱਲਦੀ ਤਾਂ ਉਹ ਵੀ ਸਿਰੇ ਨਹੀਂ ਚੜ੍ਹਦੀ। ਕਹਿਣ ਤੋਂ ਭਾਵ ਕਿ ਜੋ ਤੁਹਾਨੂੰ ਦੁਸ਼ਮਣ ਪਰੇਸ਼ਾਨ ਕਰਦੇ ਨੇ, ਉਸੇ ਕਰਕੇ ਜੋ ਵੀ ਪ੍ਰੋਬਲਮ, ਮੁਸ਼ਕਲ ਤੁਹਾਡੀ ਜ਼ਿੰਦਗੀ ਵਿੱਚ ਆ ਰਹੀ ਹੁੰਦੀ ਹੈ, ਉਹ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਤੁਸੀਂ ਇਸ ਦਰਖਤ ਦੇ ਕੋਲ ਜਾ ਕੇ ਪ੍ਰਾਰਥਨਾ ਦੇ ਤੌਰ 'ਤੇ ਤੁਸੀਂ ਬੋਲ ਦੇਣੀਆਂ ਹਨ। ਇਹ ਸਭ ਬੋਲਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਨਿੰਬੂ ਲੈ ਕੇ ਆਏ ਸੀ, ਉਸ ਲਈ ਤੁਸੀਂ ਦੋ ਟੁਕੜੇ ਕਰ ਲੈਣੇ ਹਨ ਤੇ ਦੋ ਟੁਕੜੇ ਕਰਨ ਤੋਂ ਪਹਿਲਾਂ ਤੁਸੀਂ ਸੰਦੂਰ ਲੈ ਕੇ ਉਸ ਸੰਦੂਰ ਦੀਆਂ ਇਸ ਨਿੰਬੂ ਦੇ ਉੱਪਰ ਤੁਸੀਂ ਦੋ ਬੂੰਦਾਂ ਲਗਾਉਣੀਆਂ ਹਨ। ਇੱਕ ਸਾਈਡ 'ਤੇ ਲਗਾ ਸਕਦੇ ਹੋ, ਇੱਕ ਸਾਈਡ 'ਤੇ। ਕਹਿਣ ਤੋਂ ਭਾਵ ਕਿ ਜਿਵੇਂ ਤੁਸੀਂ ਨਿੰਬੂ ਨੂੰ ਅੱਧਾ ਕਰਨਾ ਤੇ ਇੱਕ ਬਿੰਦੀ ਇੱਕ ਸਾਈਡ 'ਤੇ, ਦੂਸਰੀ ਇੱਕ ਸਾਈਡ ਰਹਿ ਜਾਵੇ। ਇਸ ਤਰੀਕੇ ਨਾਲ ਤੁਸੀਂ ਬਿੰਦੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਇਸ ਨਿੰਬੂ ਦੇ ਤੁਸੀਂ ਦੋ ਟੁਕੜੇ ਕਰ ਲੈਣੇ ਹਨ। ਦੋ ਟੁਕੜੇ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇੱਥੇ ਇੱਕ ਬੋਲਣਾ ਮੰਤਰ, ਇਸ ਮੰਤਰ ਨੂੰ ਤੁਸੀਂ ਨੋਟ ਕਰਕੇ ਵੀ ਰੱਖ ਸਕਦੇ ਹੋ ਜਾਂ ਧਿਆਨ ਦੇ ਨਾਲ ਸੁਣ ਸਕਦੇ ਹੋ। ਓਮ ਸ਼੍ਰੀ ਭੈਰਵਾਏ ਨਮः। ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਜਿਵੇਂ ਕਿ ਨਿੰਬੂ ਕੱਟਣ ਤੋਂ ਬਾਅਦ ਦੇ ਵਿੱਚ ਇਸ ਮੰਤਰ ਦਾ ਜਾਪ ਕਰਨਾ ਤੇ ਤੁਸੀਂ ਕਿੰਨੇ ਵਾਰ ਇਸ ਮੰਤਰ ਦਾ ਜਾਪ ਤੁਸੀਂ ਗਿਆਰਾਂ ਵਾਰ ਕਰਨਾ। ਇਸ ਤਰੀਕੇ ਨਾਲ ਇਹ ਮੰਤਰ ਗਿਆਰਾਂ ਵਾਰ ਗਿਆਰਾਂ ਵਾਰ ਬੋਲਣ ਤੋਂ ਬਾਅਦ ਦੇ ਵਿੱਚ ਦੋ ਟੁਕੜੇ, ਜਿਵੇਂ ਤੁਸੀਂ ਨਿੰਬੂ ਦੇ ਇੱਕ ਟੁਕੜਾ ਇੱਕ ਹੱਥ ਦੇ ਵਿੱਚ ਤੁਸੀਂ ਕਰ ਲੈਣਾ ਤੇ ਇੱਕ ਹੱਥ ਵਿੱਚ ਇਸੇ ਤਰੀਕੇ ਨਾਲ ਇੱਕੋ ਸਾਰ ਦੋਨਾਂ ਟੁਕੜਿਆਂ ਨੂੰ ਤੁਸੀਂ ਦੋਨਾਂ ਹੱਥਾਂ ਨਾਲ ਇੱਕੋ ਵਾਰ ਹੀ ਤੁਸੀਂ ਇਸ ਦਰਖਤ ਦੇ ਨੀਚੇ ਨਿਚੋੜ ਦੇਣਾ। ਬਿਲਕੁਲ ਤੁਸੀਂ ਪੇੜ ਦੇ ਨੀਚੇ ਨਹੀਂ ਨਿਚੋੜਨਾ, ਜਿਵੇਂ ਕਿ ਦਰਖਤ ਦੀ ਜਿਹੜੀ ਜੜ੍ਹ ਹੁੰਦੀ ਹੈ, ਆਪਾਂ ਨੂੰ ਪਤਾ ਹੁੰਦਾ ਹੈ ਇੱਥੇ ਜੜ੍ਹ ਹੈ, ਉਸ ਜੜ੍ਹ ਦੇ ਕੋਲ ਤੁਸੀਂ ਨਿਚੋੜਨਾ ਹੈ। ਇਸ ਨਿੰਬੂ ਨੂੰ ਨਿਚੋੜ ਕੇ ਤੁਸੀਂ ਆਪਣੇ ਘਰ ਵਾਪਸ ਆ ਜਾਣਾ ਹੈ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਦੁਸ਼ਮਣ ਕੁਝ ਹੀ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਜਾਣਗੇ। ਇੱਥੇ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਲੈਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸ ਦੇ ਨਾਲ ਜੇਕਰ ਤੁਹਾਡੇ ਉੱਪਰ ਤੁਹਾਡੇ ਦੁਸ਼ਮਣਾਂ ਨੇ ਕੁਝ ਤਾਂਤਰਿਕ ਕਿਰਿਆਵਾਂ, ਕਾਲਾ ਜਾਦੂ ਟੋਣਾ, ਤਾਂਤਰਿਕ ਕਿਰਿਆਵਾਂ, ਕਿਸੇ ਵੀ ਤਰ੍ਹਾਂ ਦੀ, ਕਹਿਣ ਤੋਂ ਭਾਵ ਕਿ ਉਹਨਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ, ਉਹ ਤਾਂ ਤੁਹਾਡੀ ਜ਼ਿੰਦਗੀ ਵਿੱਚ ਦੂਰ ਹੋਵੇਗਾ ਹੀ ਹੋਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਣਗੇ। ਜਿਵੇਂ ਹੁਣ ਤੁਸੀਂ ਇਸ ਉਪਾਅ ਨੂੰ ਜੇਕਰ ਸ਼ਨੀਵਾਰ ਸ਼ੁਰੂ ਕਰ ਰਹੇ ਹੋ ਤਾਂ ਸ਼ਨੀਵਾਰ ਤੋਂ ਲੈ ਕੇ ਲਗਾਤਾਰ ਪੰਜ ਦਿਨ ਤੁਸੀਂ ਇਸ ਦਰਖਤ ਦੇ ਕੋਲ ਆ ਕੇ ਸੇਮ ਇਸੇ ਪ੍ਰੋਸੈਸ ਦੇ ਨਾਲ ਤੁਸੀਂ ਉਪਾਅ ਕਰਨਾ। ਜਿਵੇਂ ਤੁਸੀਂ ਸ਼ਨੀਵਾਰ ਦੇ ਦਿਨ ਸ਼ੁਰੂ ਕੀਤਾ ਤੇ ਸ਼ਨੀ, ਐਤ, ਸੋਮ, ਮੰਗਲ ਤੇ ਬੁੱਧਵਾਰ ਤੱਕ ਤੁਸੀਂ ਕਰਨਾ। ਜੇਕਰ ਤੁਸੀਂ ਮੰਗਲਵਾਰ ਨੂੰ ਸ਼ੁਰੂ ਕਰ ਰਹੇ ਹੋ ਤਾਂ ਮੰਗਲ, ਬੁੱਧ, ਵੀਰ, ਸ਼ੁੱਕਰ ਤੇ ਸ਼ਨੀਵਾਰ ਤੱਕ ਇਸ ਤਰੀਕੇ ਨਾਲ ਇਸ ਪ੍ਰੋਸੈਸ ਨੂੰ ਤੁਸੀਂ ਲਗਾਤਾਰ ਪੰਜ ਦਿਨ ਕਰ ਲੈਣਾ। ਇਸ ਦਰਖਤ ਦੇ ਕੋਲ ਜਾਣਾ ਤੇ ਪੰਜ ਦਿਨ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਨਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ, ਤੁਸੀਂ ਯਕੀਨ ਮੰਨੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁਸ਼ਮਣ ਨਾਮ ਦੀ ਬਿਮਾਰੀ ਇੱਕਦਮ ਦੂਰ ਹੋਵੇਗੀ। ਤੁਹਾਡੀ ਜ਼ਿੰਦਗੀ ਵਿੱਚ ਜਿਹੜੇ ਤੁਹਾਡੇ ਦੁਸ਼ਮਣ ਨੇ ਬਿਲਕੁਲ ਹੀ ਨਸ਼ਟ ਹੋ ਜਾਣਗੇ। ਜੇਕਰ ਉਹਨਾਂ ਦਾ ਕੁਝ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਤਾਂ ਉਹ ਵਾਪਸ ਮੁੜ ਕੇ ਉਸੇ ਉੱਪਰ ਹੋ ਜਾਵੇਗਾ। ਤੁਹਾਨੂੰ ਇਸ ਲਈ ਕੁਝ ਵੀ ਕਰਨ ਦੀ ਜਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।